ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਅਤੇ ਹਰ ਇੱਕ ਪਲੇਟਫਾਰਮ ਦੇ ਉੱਤੇ ਜਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਪ੍ਰੋਟੈਸਟ ਕਰ ਰਹੇ ਨੇ ਕਿ ਇਮੀਗ੍ਰੈਂਟਸ ਨੂੰ ਕੈਨੇਡਾ 'ਚ ਆਉਣ ਤੋਂ ਰੋਕਿਆ ਜਾਵੇ ਤੇ ਇਮੀਗ੍ਰੇਸ਼ਨ ਪਾਲਿਸੀ ਬਾਰੇ, ਜੋ ਕਿ ਕਿਸੇ ਹੱਦ ਤੱਕ ਠੀਕ ਵੀ ਹੈ, ਕਿਉਂਕਿ ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਇਮੀਗ੍ਰੈਂਟਸ ਆ ਚੁੱਕੇ ਨੇ ਕੈਨੇਡਾ ਦੇ ਵਿੱਚ। ਜੋ ਮਾਸ ਇਮੀਗ੍ਰੇਸ਼ਨ ਹੋਈ ਹੈ, ਉਹਨੇ ਕੈਨੇਡੀਅਨਸ ਦੀ ਜੋ ਪ੍ਰੋਬਲਮ ਆ ਆਲਰੇਡੀ ਉਹ ਫੇਸ ਕਰ ਰਹੇ ਸੀ, ਉਹਦੇ ਵਿੱਚ ਵਾਧਾ ਹੀ ਕੀਤਾ ਹੈ। ਖਾਸ ਕਰ ਜਿੱਦਾਂ ਘਰਾਂ ਦੀ ਸ਼ਾਰਟੇਜ ਹੈ ਜਾਂ ਫਿਰ ਰਾਈਜ਼ਿੰਗ ਫੂਡ ਪ੍ਰਾਈਸਸ ਹੈ ਜਾਂ ਫਿਰ ਜਿਹੜੇ ਰਿਸੋਰਸਿਸ ਮੈਕਸ ਆਊਟ ਹੋਏ ਨੇ ਇਨਫਰਾਸਟ੍ਰਕਚਰ ਦੇ, ਹੈਲਥ ਕੇਅਰ ਦੀ ਗੱਲ ਕਰ ਲਈਏ ਅਸੀਂ, ਹੋਰ ਸੁਵਿਧਾਵਾਂ ਦੀ ਗੱਲ ਕਰ ਲਈਏ। ਪਰ ਕੀ ਸਿਰਫ ਇਮੀਗ੍ਰੇਸ਼ਨ ਹੀ ਇੱਕ ਰੀਜ਼ਨ ਹੈ ਜੋ ਕੈਨੇਡੀਅਨਸ ਦੀ ਪ੍ਰੋਬਲਮਾਂ ਵਾਸਤੇ ਜ਼ਿੰਮੇਵਾਰ ਹੈ? ਕਦੇ ਵੀ ਕੋਈ ਪ੍ਰੋਟੈਸਟ ਨਹੀਂ ਵੇਖਦਾ ਜਿਹੜੀ ਕਿ ਗਰੋਸਰੀ ਦੀ ਪ੍ਰਾਈਸਿਸ ਜੋ ਵਧੀਆਂ ਹੋਈਆਂ ਨੇ, ਜੋ ਫੂਡ ਪ੍ਰਾਈਸਿਸ ਵਧੀਆਂ ਹੋਈਆਂ ਨੇ, ਉਹਦੇ ਬਾਰੇ ਹੋਵੇ, ਜਾਂ ਜਿਹੜੇ ਇਹ ਸੀਈਓਜ਼ ਨੇ, ਜੋ ਪੰਜ ਬਿਗ ਹਾਊਸਸ ਨੇ ਗਰੋਸਰੀ ਚੇਨਸ ਤੇ, ਉਹ ਕੈਨੇਡਾ ਦੇ ਮੋਰ ਦੈਨ 75% ਬਿਜ਼ਨਸ ਨੂੰ ਕੰਟਰੋਲ ਕਰਦੇ ਨੇ, ਕੋਈ ਵੀ ਇਹਨਾਂ ਸੀਈਓਜ਼ ਬਾਰੇ ਪ੍ਰੋਟੈਸਟ ਕਰਦਾ ਹੋਵੇ। ਪਿੱਛੇ ਜੇ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜ਼ਰੂਰ ਬੁਲਾਇਆ ਗਿਆ ਸੀ, ਉਹਨਾਂ ਨੂੰ ਕੁਐਸਚਨ ਆਨਸਰਸ ਪੁੱਛੇ ਗਏ ਸੀ, ਪਰ ਉਸ ਤੋਂ ਇਲਾਵਾ ਕੁਝ ਵੀ ਨਹੀਂ ਹੋਇਆ। ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ। ਮਿਸਟਰ ਜਗਮੀਤ ਸਿੰਘ ਨੇ ਲਿਪ ਸਰਵਿਸ ਕੀਤੀ, ਜਿਹਦੇ ਲਈ ਉਹ ਮਸ਼ਹੂਰ ਨੇ, ਹਾਲਾਂਕਿ ਉਹਨਾਂ ਦਾ ਆਪਣਾ ਭਰਾ ਮੈਟਰੋ ਦਾ ਲੌਬਿਸਟ ਹੈ। ਸੋਸ਼ਲ ਮੀਡੀਆ ਉੱਤੇ ਜਾਂ ਜੋ ਇਨ ਪਰਸਨ ਵੀ ਲੋਕ ਇਮੀਗ੍ਰੈਂਟਸ ਬਾਰੇ ਬੋਲਦੇ ਆ, ਮੈਂ ਕਦੇ ਵੀ ਨਹੀਂ ਵੇਖਦਾ ਕਿ ਇਹ ਰਾਈਜ਼ਿੰਗ ਫੂਡ ਪ੍ਰਾਈਸਸ ਬਾਰੇ ਜਾਂ ਗਰੋਸਰੀ ਜੋ ਪ੍ਰਾਈਸਸ ਨੇ ਉਹਨਾਂ ਬਾਰੇ ਗੱਲ ਕਰਦੇ ਹੋਣ। ਹਾਲਾਂਕਿ 2 ਮਿਲੀਅਨ ਕੈਨੇਡੀਅਨਸ ਫੂਡ ਬੈਂਕਸ ਨੂੰ ਜਾ ਰਹੇ ਨੇ, ਲੋਕ ਦੋ ਵਕਤ ਦੀ ਰੋਟੀ ਨੂੰ ਅਫੋਰਡ ਵੀ ਨਹੀਂ ਕਰ ਪਾ ਰਹੇ ਨੇ। ਬਹੁਤ ਜ਼ਿਆਦਾ ਪ੍ਰੋਬਲਮਸ ਨੇ ਜੋ ਕੈਨੇਡੀਅਨ ਫੇਸ ਕਰ ਰਹੇ ਨੇ ਰਾਈਜ਼ਿੰਗ ਫੂਡ ਪ੍ਰਾਈਸਸ ਕਰਕੇ। ਪੈਂਡੈਮਿਕ ਤੋਂ ਬਾਅਦ ਇਹਨਾਂ ਗਰੋਸਰੀ ਚੇਨ ਦਾ ਜੋ ਪ੍ਰੋਫਿਟ ਹੈ, ਉਹ ਦੁੱਗਣਾ ਹੋ ਚੁੱਕਿਆ ਹੈ। ਆਬਵੀਅਸ ਹੈ, ਕਿਉਂਕਿ ਜੋ ਪ੍ਰਾਈਸਸ ਨੇ ਉਹ ਕਈ ਗੁਣਾ ਵੱਧ ਚੁੱਕੀਆਂ ਨੇ। 1 ਪਾਉਂਡ ਦਾ ਜੋ ਅਨੀਅਨ ਦਾ ਬੈਗ, ਉਹ 899 ਦਾ ਆ ਰਿਹਾ। ਇਹ ਤੋਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਬਾਕੀ ਚੀਜ਼ਾਂ ਦੀ ਪ੍ਰਾਈਸਸ ਕਿੰਨੀਆਂ ਵਧੀਆਂ ਹੋਣਗੀਆਂ। ਇਹੀ ਸੀਈਓਜ਼ ਨੇ ਜੋ ਇਹਨਾਂ ਪੋਲੀਟੀਸ਼ੀਅਨਸ ਦੇ ਜੋ ਕੈਂਪੇਨਸ ਨੇ ਉਹ ਫੰਡ ਕਰਦੇ ਨੇ ਜਾਂ ਇਹ ਪਿੱਛੋਂ ਗਵਰਨਮੈਂਟ ਨੂੰ ਕੰਟਰੋਲ ਕਰਦੇ ਨੇ, ਇਹਨਾਂ ਦੀ ਪਾਲਿਸੀਜ਼ ਨੂੰ ਕੰਟਰੋਲ ਕਰਦੇ ਨੇ, ਪਰ ਕਦੇ ਵੀ ਕੋਈ ਇਹਨਾਂ ਬਾਰੇ ਗੱਲ ਨਹੀਂ ਕਰਦਾ। ਰੈਬਲ ਨਿਊਜ਼ ਵਸਾਗਾ ਬੀਚ ਦੇ ਵਿੱਚ ਪੂਪ ਸਟੋਰੀ ਤਾਂ ਜ਼ਰੂਰ ਕਵਰ ਕਰ ਸਕਦਾ, ਬਟ ਉਹ ਕਦੇ ਵੀ ਮੈਂ ਨਹੀਂ ਵੇਖਿਆ ਕਿ ਕਿਸੇ ਸੀਈਓ ਨੂੰ ਚੇਜ਼ ਕਰਦਾ ਹੋਵੇ, ਉਹਨੂੰ ਕੁਐਸਚਨ ਆਨਸਰ ਕਰਦਾ ਹੋਵੇ। Or we should believe that these protests happening against immigration policies or immigrants are sponsored by somebody, or somebody wants people to divert their whole attention only to immigration and not to the real issues like rising food prices in Canada, because of which Canadians are suffering today. ਲੋਬਲਾਸ ਦੇ ਜੋ CEO ਆਏ ਸੀ ਪਿੱਛੇ ਜੇ ਬਰਬੈਂਕ, ਉਹਨਾਂ ਨੂੰ 2023 ਦੇ ਵਿੱਚ 22.1 ਮਿਲੀਅਨ ਦੀ ਕੰਪਨਸੇਸ਼ਨ ਦਿੱਤਾ ਗਿਆ ਜਾਂ ਸੈਲਰੀ ਦਿੱਤੀ ਗਈ ਹੈ, ਤੇ ਹੋਰ ਜਿਹੜੇ ਟੌਪ ਐਗਜ਼ੀਕਿਊਟਿਵ ਸੀ ਉਹਨਾਂ ਨੂੰ ਵੀ ਸੈਲਰੀ ਰੇਜ਼ ਮਿਲਿਆ ਹੈ ਪਿੱਛੇ ਜੇ, ਕਿਉਂਕਿ ਇਹ ਪ੍ਰੋਫਿਟ ਜੋ ਇਹ ਕਮਾ ਰਹੇ ਨੇ ਉਹ ਕਈ ਗੁਣਾ ਜ਼ਿਆਦਾ ਹੈ ਉਹਨਾਂ ਦੀ ਐਕਸਪੈਕਟੇਸ਼ਨਸ ਤੋਂ। ਸੋ ਇਸ ਕਰਕੇ ਹੀ ਇਹਨਾਂ ਸਾਰੇ ਟੌਪ ਐਗਜ਼ੀਕਿਊਟਿਵਸ ਨੂੰ ਵੀ ਇਨਾਮ ਦਿੱਤਾ ਗਿਆ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ please do like, share and comment on this video. Thank you.